ਜ਼ਮੀਨ ਦੀ ਕਿਤੇ ਵੀ ਹੋਵੇ ਲੜਾਈ, ਉਹ ਬਗੈਰ ਹਥਿਆਰਬੰਦ ਸੰਘਰਸ਼ ਤੋਂ ਨਹੀਂ ਹੁੰਦੀ। ਜ਼ਮੀਨ ਨੇ ਜਿਹਨੇ ਕਬਜ਼ੇ ਕੇ ਹਲ ਵਾਹੁਣਾ, ਨਾਲ ਡਾਂਗ ਮੋਢੇ ਤੇ ਰੱਖਣੀ ਪੈਂਦੀ ਆ ਉਹਨੂੰ।
ਤਾਂ ਪੁਲਿਸ ਕਹਿੰਦੀ ਗੁੰਡਾਗਰਦੀ ਕੀਤੀ ਹੈ ਕਿਸਾਨਾਂ ਵੱਲੋਂ, ਇੱਕ ਡੀਐਸਪੀ ਦੀ ਬਾਂਹ ਤੱਕ ਤੋੜ ਦਿੱਤੀ ਗਈ ਹੈ।
ਇਹ ਤਾਂ ਮਰਮਰਾਈ ਵੀ ਹੋ ਜਾਂਦੀ ਹੈ। ਅਜੇ ਚੱਲ ਕੇ ਬਾਂਹ ਨਹੀਂ ਜਿਵੇਂ ਮਤਲਬ ਸਰ ਗਿਆ ਇਹ। ਉਹ ਜੇ ਉਹ ਕੇਸ ਬਣਿਆ, ਕੇਸ ਲੜ ਲੈਣਗੇ। ਜ਼ਮੀਨ ਪਿਆਰੀ ਜਾਂਦੇ ਆ, ਕੇਸ ਨਾ ਹੋ, ਕੇਸ ਤਾਂ ਚਲੋ ਕੇਸ ਨੂੰ ਅਸੀਂ ਚਲੇ ਜਾਵਾਂਗੇ ਕੋਰਟਾਂ ਕਚਹਿਰੀਆਂ 'ਚ ਤੇ ਹੋਰ ਵੇਖੀ ਜਾਊਗੀ ਉਹ ਗੱਲ।
ਤਾਂ ਕੀ ਲੱਗਦਾ ਜਿਹੜੇ ਆਗੂ ਆ ਉਹ ਡਰ ਜਾਂਦੇ ਆ ਜਾਂ ਦਬ ਜਾਂਦੇ ਆ, ਲਹਿਰਾਂ ਦਬ ਜਾਂਦੀਆਂ ਪਰਚਿਆਂ ਨਾਲ?
ਪਰਚੇ ਨਾਲ ਲਹਿਰਾਂ ਕਿੱਥੇ ਡਰਦੀਆਂ? ਮੇਰੇ ਤੇ ਮੈਨੂੰ ਤਿੰਨ ਸੌ ਸੱਤ ਦੇ ਅਨੇਕਾਂ ਪਰਚੇ ਦਰਜ, ਮੈਨੂੰ ਯਾਦ ਵੀ ਨਹੀਂ ਇੰਨੇ ਪਰਚੇ ਦਰਜ ਹੋਏ ਤਿੰਨ ਸੌ ਸੱਤ। ਜੇ ਫਿਰ ਇਹਨਾਂ ਤੋਂ ਡਰਨਾ ਹੈ, ਫਿਰ ਘਰੇ ਬਹਿ ਜਾਈਏ, ਫਿਰ ਆ ਜਥੇਬੰਦੀਆਂ ਦੇ ਪ੍ਰਧਾਨ ਬਣਨ ਦੀ ਕੀ ਲੋੜ ਆ? ਜੇ ਸਜ਼ਾਵਾਂ ਤੋਂ ਹੀ ਡਰਨਾ ਹੈ, ਫਿਰ ਸਜ਼ਾਵਾਂ ਤੋਂ ਡਰ ਕੇ ਤਾਂ ਫਿਰ ਘਰੇ ਬੈਠ ਗਏ। ਇੱਥੇ ਜਿਉਣ ਪਿੰਡ 'ਚ ਵੀ ਉਹ ਜੈਲਦਾਰਾਂ ਦੀ ਜ਼ਮੀਨ ਹੈ। ਜੈਲਦਾਰਾਂ ਨੂੰ ਅੰਗਰੇਜ਼ਾਂ ਨੇ ਪਵਾਈਆਂ ਸੀ ਇਹ ਜ਼ਮੀਨਾਂ ਧੱਕੇ ਨਾਲ, ਜਿਵੇਂ ਉਹਨਾਂ ਨੂੰ ਦਿੱਤੀਆਂ ਸੀ। ਅੱਜ ਕਾਕਾ ਸਰਾਂ ਵਾਲਾ, ਉਹਦੇ ਕੋਲ ਚੌਵੀ ਪੱਚੀ ਸੌ ਕਿੱਲਾ, ਉਹਦੇ ਕੋਲ ਕਿੱਥੋਂ ਆ ਗਿਆ?
ਅਸੀਂ ਇਸ ਵਕਤ ਜਿਉਂਦ ਪਿੰਡ ਦੇ ਵਿੱਚ ਹਾਂ, ਜਿੱਥੇ ਵੱਡੇ ਪੱਧਰ ਤੇ ਕਿਸਾਨ ਯੂਨੀਅਨਾਂ ਦਾ ਇਕੱਠ ਹੋਇਆ, ਐਸਕੇਐਮ ਤੇ ਉਹਦੇ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ, ਜਿਸ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀਕੇ ਵੀ ਪਹੁੰਚੇ ਆ। ਗੱਲਬਾਤ ਕਰਦੇ ਆ ਉਹਨਾਂ ਨਾਲ। ਪ੍ਰਧਾਨ ਜੀ, ਐਡਾ ਵੱਡਾ ਇਕੱਠ ਕੀਤਾ, ਮਕਸਦ ਕੀ ਹੈ? ਜ਼ਮੀਨਾਂ ਸਰਕਾਰ ਕਹਿੰਦੀ ਹੈ ਵੀ ਜਿਨ੍ਹਾਂ ਦੀਆਂ ਮਲਕੀਅਤ ਸੀ ਉਹਨਾਂ ਨੂੰ ਕੇਸ ਜਿੱਤ ਗਏ, ਉਹਨਾਂ ਨੂੰ ਦੇ ਦੇਣੀਆਂ ਚਾਹੀਦੀਆਂ, ਫਿਰ ਤੁਸੀਂ ਅੜਿੱਕਾ ਕਿਉਂ ਅੜਾ ਰਹੇ ਹੋ?
ਦੇਖੋ, ਇਹ ਜ਼ਮੀਨਾਂ ਇੱਕ ਪੰਜਾਬ 'ਚ ਇੱਕ ਲਹਿਰ ਚੱਲੀ ਸੀ ਜਿਹਨੂੰ ਲਾਲ ਪਾਰਟੀ ਦੀ ਲਹਿਰ ਕਹਿੰਦੇ ਸੀ।
ਜ਼ਮੀਨਾਂ ਤੇ ਹੱਲਾ, ਜਾਂ ਸਾਡੇ ਰੁਜ਼ਗਾਰ ਤੇ ਹੱਲਾ।
ਇਹ ਪਹਿਲਾਂ ਸਾਰੀਆਂ ਜ਼ਮੀਨਾਂ, ਜਿਵੇਂ ਕਿ ਇਹ ਸਾਰਾ ਦੇਸ਼ ਹੀ, ਪੰਜਾਬ ਹੀ ਜ਼ਗੀਰਦਾਰਾਂ ਦਾ ਪੰਜਾਬ ਸੀ।
ਸਭ ਕਾਸੇ ਤੇ
ਹੂੰ
ਰਣਜੀਤ ਸਿੰਘ ਨੇ ਵੀ ਜ਼ਗੀਰਾਂ ਵੰਡੀਆਂ, ਜ਼ਗੀਰਦਾਰ ਬਣਾਏ।
ਇਹ ਮਹਿਕਮੇ ਆ।
ਜ਼ਗੀਰਦਾਰ ਦਾ ਉਦੋਂ ਪਿੱਛੋਂ ਅੰਗਰੇਜ਼ਾਂ ਨੇ ਵੀ ਜ਼ਗੀਰਦਾਰ ਬਣਾਏ।
ਹੂੰ
ਉਹਨਾਂ ਨੇ ਆਪਦੀਆਂ ਵਫਾਦਾਰੀਆਂ ਲਈ ਜੈਲਦਾਰ ਬਣਾਏ। ਜੈਲਦਾਰ ਦਾ ਜਿਹੜਾ ਸੰਕਲਪ ਹੈ, ਇਹ ਅੰਗਰੇਜ਼ਾਂ ਨੇ ਲਿਆਂਦਾ ਬਈ ਬਾਰਾਂ ਪਿੰਡਾਂ ਦੀ ਜੈਲ ਤੇ ਰਾਜ ਉਹ ਰਾਜ ਕਰਦਾ ਸੀ। ਤੇ ਇੱਥੇ ਜਿਉਣ ਪਿੰਡ 'ਚ ਵੀ ਉਹ ਜੈਲਦਾਰਾਂ ਦੀ ਜ਼ਮੀਨ ਹੈ। ਜੈਲਦਾਰਾਂ ਨੂੰ ਅੰਗਰੇਜ਼ਾਂ ਨੇ ਪਵਾਈਆਂ ਸੀ ਇਹ ਜ਼ਮੀਨਾਂ ਧੱਕੇ ਨਾਲ, ਜਿਵੇਂ ਉਹਨਾਂ ਨੂੰ ਦਿੱਤੀਆਂ ਸੀ ਅੰਗਰੇਜ਼ਾਂ ਦੀ ਸੇਵਾ ਕਰਨ 'ਚ।
ਹੂੰ ਹੂੰ
ਤੇ ਉਸ ਟਾਈਮ ਉਹ ਲਹਿਰ ਚੱਲੀ ਤੇ ਲਹਿਰ ਨੇ ਉਹ ਅ, ਜ਼ਮੀਨ ਵੰਡਤੀ, ਜਾਣੀ ਉਹਨਾਂ ਨੇ ਨਾਅਰਾ ਦਿੱਤਾ ਸੀ ਜ਼ਮੀਨ ਉਹਦੀ ਜਿਹਦਾ ਹਲ ਚੱਲਦਾ।
ਹੂੰ
ਤੇ ਹਲ ਚੱਲਣ ਅੱਜ ਇਹ ਸੌ ਸਾਲ ਤੋਂ ਹਲ ਚੱਲਦਾ ਇਹਨਾਂ ਦਾ, ਜਿਉਂਦ ਪਿੰਡ ਦੇ ਲੋਕਾਂ ਦਾ। ਇਕੱਲੇ ਜਿਉਂਦ ਪਿੰਡ ਹੀ ਨਹੀਂ, ਮੈਨੂੰ ਤਾਂ ਹੁਣ ਬਹੁਤ ਸਾਰੇ ਪਿੰਡਾਂ ਦਾ ਪਤਾ ਪੰਜਾਬ 'ਚ ਜਿੱਥੇ ਇਸ ਕਿਸਮ ਦੀ ਜ਼ਮੀਨ ਹੈ। ਸੁਪਰੀਮ ਕੋਰਟ ਇਹ ਕਹਿੰਦੀ ਮੁਜ਼ਾਹਰੇ ਦਾ ਮੁੰਡਾ ਮੁਜ਼ਾਹਰਾ ਨਹੀਂ ਹੋ ਸਕਦਾ।
ਹੂੰ
ਜੇ ਮੁਜ਼ਾਹਰੇ ਤੋਂ ਪਿੱਛੋਂ ਉਹ ਪੁਰਾਣੇ ਮਾਲਕ ਨੂੰ ਜ਼ਮੀਨ ਮੁੜ ਜੂਗੀ। ਇਹ ਸੁਪਰੀਮ ਕੋਰਟ ਦਾ ਵੀ ਗਲਤ ਫੈਸਲਾ ਹੈ। ਸਰਕਾਰਾਂ ਨੂੰ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਹੁਣ ਸੌ ਸੌ ਸਾਲ ਦੇ ਕੋਈ ਪਿੰਡ 'ਚ ਪੰਜ ਚਾਰ ਸਾਲ ਬਾਅਦ ਜ਼ਮੀਨ ਤਾਂ ਉਹ ਨਹੀਂ ਛੱਡਦਾ। ਹੁਣ ਸੌ ਸਾਲ ਬਾਅਦ ਕੇ ਅਸੀਂ ਜੇ ਸਾਡੇ ਕਿਸਾਨ ਵਿਰਵੇ ਹੋ ਜਾਂਦੇ ਆ, ਇਹ ਤਾਂ ਇੱਕ ਬਹੁਤ ਵੱਡਾ ਜਿਹੜਾ ਲਾਲ ਪਾਰਟੀ ਨੇ ਲੜਿਆ ਘੋਲ ਹੈ, ਉਹਦੀ ਵੀ ਇੱਕ ਤਰ੍ਹਾਂ ਤੌਹੀਨ ਹੈ ਇਹ ਜੇ ਜ਼ਮੀਨ ਬੰਦੀ ਹੈ। ਇਹਦੇ ਲਈ ਅਸੀਂ ਭਾਵੇਂ ਉਗਰਾਹਾਂ ਵਾਲੇ ਅਗਵਾਈ ਕਰ ਰਹੇ ਆ, ਅਸੀਂ ਬਾਕੀ ਜਥੇਬੰਦੀਆਂ ਪੂਰੇ ਡਟ ਕੇ ਲਵਾਂਗੇ, ਇੱਥੋਂ ਰਾਹ ਪੈਣਾ। ਅਸੀਂ ਇੱਥੇ ਕੋਈ ਮੁਰੱਬੇਬੰਦੀ ਨਹੀਂ ਹੋਣ ਦੇਣੀ ਹਾਲ ਦੀ ਘੜੀ।
ਆਪਾਂ ਪਿੱਛੇ ਮੋੜ
ਪਹਿਲਾਂ ਇਹ ਜਿੰਨਾ ਚਿਰ ਇਹ ਜ਼ਮੀਨਾਂ ਇਹਨਾਂ ਲੋਕਾਂ ਨਾਲ ਚੜ੍ਹਦੀਆਂ ਨਹੀਂ ਕੀ, ਪਹਿਲਾਂ ਇਹ ਚੜ੍ਹਨ, ਫਿਰ ਮੁਰੱਬੇਬੰਦੀ ਹੋ ਜਾਵੇ ਸ਼ੱਕ।
ਇਹ ਪ੍ਰਧਾਨ ਜੀ, ਇੱਕ ਗੱਲ ਹੈ, ਮਤਲਬ ਪੁਲਿਸ ਹੈ, ਜਦੋਂ ਪਿਛਲੇ ਦਿਨੀ ਇੱਥੇ ਪੁਲਿਸ ਆਈ ਹੈ, ਟਕਰਾਅ ਹੋਇਆ, ਇੱਕ ਡੀਐਸਪੀ ਦੀ ਬਾਂਹ ਟੁੱਟੀ ਹੈ, ਤਾਂ ਪੁਲਿਸ ਕਹਿੰਦੀ ਗੁੰਡਾਗਰਦੀ ਕੀਤੀ ਹੈ ਕਿਸਾਨਾਂ ਵੱਲੋਂ, ਇੱਕ ਡੀਐਸਪੀ ਦੀ ਬਾਂਹ ਤੱਕ ਤੋੜ ਦਿੱਤੀ ਗਈ ਹੈ।
ਦੇਖੋ, ਇਹ ਤਾਂ ਮਰਮਰਾਈ ਵੀ ਹੋ ਜਾਂਦੀ ਹੈ। ਅਜੇ ਚੱਲ ਕਰ ਬਾਂਹ ਨਹੀਂ ਜਿਵੇਂ ਮਤਲਬ ਸਰ ਗਿਆ ਇਹ ਵੀ ਇਹ ਤਾਂ ਜ਼ਮੀਨ ਦੀ ਲੜਾਈ। ਦੇਖੋ, ਜ਼ਮੀਨ ਦੀ ਕਿਤੇ ਵੀ ਹੋਵੇ ਲੜਾਈ, ਉਹ ਬਗੈਰ ਹਥਿਆਰਬੰਦ ਸੰਘਰਸ਼ ਤੋਂ ਨਹੀਂ ਹੁੰਦੀ।
ਹੂੰ
ਜ਼ਮੀਨ ਨੇ ਜਿਹਨੇ ਕਬਜ਼ੇ ਕੇ ਹਲ ਵਾਹੁਣਾ, ਨਾਲ ਡਾਂਗ ਮੋਢੇ ਤੇ ਰੱਖਣੀ ਪੈਂਦੀ ਹੈ ਉਹਨੂੰ, ਵੀ ਡਾਂਗ ਨਾਲ ਇਹ ਜ਼ਮੀਨ ਲੈਣੀ ਪੈਂਦੀ ਹੈ, ਅਦਰਵਾਈਜ਼ ਜ਼ਮੀਨ ਨਹੀਂ ਖੁੱਸ ਜਾਂਦੀ ਹੈ।
ਹੂੰ ਹੂੰ
ਤੇ ਕੋਈ ਗੱਲ ਨਹੀਂ, ਉਹ ਜੇ ਉਹ ਕੇਸ ਬਣਿਆ, ਕੇਸ ਲੜ ਲੈਣਗੇ। ਜ਼ਮੀਨ ਪਿਆਰੀ ਜਾਂਦੇ ਆ,
ਸਹੀ ਰੂਪ ਚ ਕੀ
ਕੇਸ ਨਾ ਹੋ ਕੇਸ ਤਾਂ ਚਲੋ ਕੇਸ ਨੂੰ ਅਸੀਂ ਚਲੇ ਜਾਵਾਂਗੇ ਕੋਰਟਾਂ ਕਚਹਿਰੀਆਂ 'ਚ ਤੇ ਹੋਰ ਵੇਖੀ ਜਾਊਗੀ ਉਹ ਗੱਲ। ਤੇ ਅਸੀਂ ਢਾਲ ਵੀ ਬਣਾਂਗੇ ਇਸ ਗੱਲ ਲਈ, ਵਾਪਸ ਕਰਾਉਣ ਲਈ ਵੀ ਜ਼ੋਰ ਲਾਵਾਂਗੇ। ਜਿਵੇਂ ਪੁਲਿਸ ਨੇ ਫਰੀਦਕੋਟ 'ਚ ਵੀ ਕੇਸ ਬਣਾਏ ਸੀ, ਉਹ ਫਿਰ ਵਾਪਸ ਲੈ ਲਏ। ਇਹ ਪ- ਪੁਲਿਸ ਕੇਸ ਬਣਾਉਂਦੀਆਂ ਵੀ ਹੈ ਤੇ ਵਾਪਸ ਵੀ ਲੈ ਲੈਂਦੀਆਂ ਜਦੋਂ ਫਿਰ ਲੋਕ ਲਹਿਰਾਂ ਦਾ ਦਬਾਅ ਬਣਦਾ। ਤੇ ਇਸ ਵਾਸਤੇ ਉਹ ਜੇ ਹੁਣ ਦੇਖੋ, ਉਹਨਾਂ ਨੂੰ ਆਉਣਾ ਨਹੀਂ ਸੀ ਚਾਹੀਦਾ ਇੱਥੇ, ਜਿਹੜੇ ਪੁਲਿਸ ਦਾ ਆਉਣਾ ਨਹੀਂ ਸੀ ਬਣਦਾ। ਜੇ ਮੈਂ ਸਮਝਦਾ ਪੰਜਾਬ ਗਵਰਨਮੈਂਟ ਨੂੰ ਲੋਕਾਂ ਨਾਲ ਖੜਨਾ ਚਾਹੀਦਾ ਤੇ ਇਹ ਇਹ ਮਾਮਲਾ ਸਾਰੇ ਪੰਜਾਬ 'ਚ ਨਿਬੇੜਨਾ ਚਾਹੀਦਾ। ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਉਦੋਂ ਚੜ੍ਹ ਗਈਆਂ ਲੋਕਾਂ ਨਾਲ, ਬਹੁਤ ਸਾਰੀਆਂ ਰਹਿ ਗਈਆਂ। ਜਿਹੜੀਆਂ ਰਹਿ ਗਈਆਂ ਜ਼ਮੀਨਾਂ ਉਦੋਂ ਹੁਣ ਸੌ ਸਾਲ ਦਾ ਬੋਂਦਾ ਹੈ, ਜਿਹਦੀ ਸੌ ਸਾਲ ਦੀ ਗਰਦੌਰੀ ਹੈ, ਉਹਨਾਂ ਨੇ ਚੜਾ ਦੇਣੀਆਂ ਚਾਹੀਦੀਆਂ। ਉਹਨਾਂ ਨੇ ਚੜਾ ਕੇ ਇਹਦੇ 'ਚ ਗਵਰਨਮੈਂਟ ਨੂੰ ਦਖਲ ਦੇਣਾ ਚਾਹੀਦਾ। ਗਵਰਨਮੈਂਟ ਨਾ ਵਿਰੋਧ ਕਰੇ। ਜੇ ਗਵਰਨਮੈਂਟ ਇਸ ਰਸਤੇ ਤੇ ਚੱਲੂ, ਉਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਊਗਾ।
ਜਿਵੇਂ ਤਿੰਨ ਸੌ ਸੱਤ ਦੇ ਪਰਚੇ ਹੋਏ ਆ ਜਾਂ ਹੋਰ ਪਰਚੇ ਹੁੰਦੇ ਆ, ਤਾਂ ਕੀ ਲੱਗਦਾ ਜਿਹੜੇ ਆਗੂ ਆ ਉਹ ਡਰ ਜਾਂਦੇ ਆ ਜਾਂ ਦਬ ਜਾਂਦੇ ਆ, ਲਹਿਰਾਂ ਦਬ ਜਾਂਦੀਆਂ ਪਰਚਿਆਂ ਨਾਲ?
ਪਰਚੇ ਨਾਲ ਲਹਿਰਾਂ ਕਿੱਥੇ ਡਰਦੀਆਂ? ਮੇਰੇ ਤੇ ਮੈਨੂੰ ਤਿੰਨ ਸੌ ਸੱਤ ਦੇ ਅਨੇਕਾਂ ਪਰਚੇ ਦਰਜ, ਮੈਨੂੰ ਯਾਦ ਵੀ ਨਹੀਂ।
ਇੰਨੇ ਪਰਚੇ ਦਰਜ ਹੋਏ ਤਿੰਨ ਸੌ ਸੱਤ ਦੇ,
ਹੂੰ
ਤੇ ਨਹੀਂ ਤਾਂ ਸਾਰੀਆਂ ਮੰਡੀਆਂ 'ਚ
ਸਜ਼ਾਵਾਂ ਵੀ ਹੋਈਆਂ। ਤੇ ਜੇ ਸਜ਼ਾਵਾਂ ਵੀ ਹੋ ਜਾਣ, ਜੇ ਫਿਰ ਇਹਨਾਂ ਤੋਂ ਡਰਨਾ ਹੈ, ਫਿਰ ਘਰੇ ਬਹਿ ਜਾਈਏ,
ਐਮਐਸਪੀ ਤੋਂ ਵੱਧ ਜਿਹੜਾ ਘੱਟੋ ਘੱਟ ਮੁੱਲ
ਹੂੰ
ਫਿਰ ਆ ਜਥੇਬੰਦੀਆਂ ਦੇ ਪ੍ਰਧਾਨ ਬਣਨ ਦੀ ਕੀ ਲੋੜ ਹੈ?
ਹੂੰ
ਉਦੋਂ ਵੱਧ ਭਾਅ ਤੇ ਖਰੀਦਣ ਤੇ
ਕੀ ਜੇ ਸਜ਼ਾਵਾਂ ਤੋਂ ਹੀ ਡਰਨਾ ਹੈ, ਫਿਰ ਸਜ਼ਾਵਾਂ ਤੋਂ ਡਰ ਕੇ ਤਾਂ ਫਿਰ ਘਰੇ ਬੈਠੀਏ।
ਹੂੰ
ਸਜ਼ਾਵਾਂ ਤੋਂ ਜਿਹੜੇ ਜਥੇਬੰਦੀਆਂ ਦੇ ਲੀਡਰ ਨਹੀਂ ਡਰਦੇ ਡਰਦੇ।
ਅੰਬਾਨੀ ਦੀ ਆ ਜੇ,
ਬਹੁਤ ਲੀਡਰ ਆ ਜਿਹੜੇ ਵੀਹ ਵੀਹ ਸਾਲ ਜੇਲ੍ਹਾਂ ਵੀ ਕੱਟੀਆਂ
ਹੂੰ
ਸੰਘਰਸ਼ਾਂ 'ਚ ਲੋਕਾਂ ਨੇ। ਸਾਡੇ ਗਦਰੀ ਬਾਬੇ ਆ, ਉਹ ਮਾੜਾ ਜਿਹਾ ਕਹਿ ਦਿੰਦੇ ਵੀ ਅਸੀਂ ਸਾਤੋਂ ਗਲਤੀ ਹੋ ਗਈ,
ਵੱਧ ਭਾਅ ਦੇ ਕੇ ਖਰੀਦ
ਹੂੰ
ਤੇ ਉਹਨਾਂ ਨੂੰ ਮਾਫ ਕਰ ਦੇਣਾ ਸੀ ਅੰਗਰੇਜ਼ ਗਵਰਨਮੈਂਟ ਨੇ।
ਹੂੰ
ਇਸੇ ਜੋ ਕਾਲੇ ਪਾਣੀ ਘੱਟ ਕੇ ਆਏ। ਤੇ ਜੇ ਹੋ ਜਾਣਗੇ ਤੇ ਫਿਰ ਹੋ ਜਾਣ ਸਜ਼ਾਵਾਂ, ਲੋਕਾਂ ਦੀ ਖਾਤਰ ਸਜ਼ਾਵਾਂ ਲੋਕ ਦਲ ਦੇ ਲੀਡਰ ਕੱਟ ਲੈਂਦੇ।
ਸਾਰੇ ਦੇਸ਼ ਦੇ ਵਿੱਚ।
ਅੱਛਾ, ਜਿਵੇਂ ਇਹ ਜਿਹੜੀਆਂ ਜ਼ਮੀਨਾਂ ਹੈ ਜਿਹੜੀਆਂ ਸਾਨੂੰ ਲੋਕਾਂ ਨੂੰ ਮਿਲੀਆਂ, ਇਹ ਦੇਣ ਕਿਹਦੀ ਹੈ?
ਦੇਖੋ, ਜ਼ਮੀਨ ਜੇ ਐ ਲਾਈਏ, ਜ਼ਮੀਨ ਤਾਂ ਕੁਦਰਤ ਦੀ ਦੇਣ ਆ।
ਹੂੰ ਹੂੰ ਪਰ ਸਾਨੂੰ ਮਾਲਕੀਅਤ ਦੇ ਹੱਕ ਲੋਕਾਂ ਨੂੰ ਜਿਹੜੇ ਸਾਨੂੰ।
ਕੀ ਇਹਦਾ ਇਹਦਾ ਘੋੜਾ ਫੇਰ ਕੇ ਬਣੇ ਆ, ਕਿਸੇ ਨੇ ਕਿੱਡਾ ਘੋੜਾ ਫੇਰ ਲਿਆ।
ਹੂੰ
ਦੇਖੋ ਹੁਣ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਇਹ ਅੰਗਰੇਜ਼ਾਂ ਦੇ ਮੁਲਕ ਨਹੀਂ ਤਿੰਨੇ।
ਉਹਦੇ ਚੋਂ ਕੰਪਨੀਆਂ ਇਹ ਸਾਫ਼
ਇੰਗਲੈਂਡ ਚੋਂ ਜਾ ਕੇ ਕਰ ਲਿਆ ਜਾ ਕੇ ਜ਼ਮੀਨ ਤੇ ਕਬਜ਼ਾ ਇਹਨਾਂ ਨੇ।
ਪੰਜਾਬ 'ਚ ਵੀ
ਇਹਨਾਂ ਨੇ ਪੈਸੇ ਧਾਰੇ ਉੱਤੇ ਉਹ ਜ਼ਮੀਨ ਦੇ, ਤੇ ਇਹਨਾਂ ਲੋਕਾਂ ਨੇ ਇਹ ਜ਼ਮੀਨ ਦੇ ਪੈਸੇ ਧਾਰੇ ਜੈਲਦਾਰਾਂ ਨੇ,
ਠੇਕਾ ਖਰੀਦ ਇੰਨੇ ਕਿੱਲਿਆਂ ਦੀ ਤੇਰੀ ਮੱਕੀ
ਵੀ ਪੈਸੇ ਧਰ ਕੇ ਕਿੱਥੋਂ ਲਈਆਂ ਜ਼ਮੀਨਾਂ ਇਹ? ਤੇ ਇਹਨਾਂ ਕੋਲ ਇੰਨੀਆਂ ਇੰਨੀਆਂ ਜ਼ਮੀਨਾਂ ਕਿੱਥੋਂ ਹੋ ਗਈਆਂ?
ਦਸਤਖਤ ਹੋ ਜਾਂਦੇ ਆ, ਲਿਖ ਦਿੰਦੇ ਆ,
ਅੱਜ ਕਾਕਾ ਸਰਾਂ ਵਾਲਾ, ਉਹਦੇ ਕੋਲ ਚੌਵੀ ਪੱਚੀ ਸੌ ਕਿੱਲਾ, ਉਹਦੇ ਕੋਲ ਕਿੱਥੋਂ ਆ ਗਿਆ?
ਜੇ ਨਰਮਾ ਤਾਂ
ਉਹਨਾਂ ਕੋਲ ਕਿੱਥੋਂ ਆ ਗਏ? ਇਹ ਤਾਂ ਕੁਦਰਤ ਦੀ ਦੇਣ ਹੈ ਧਰਤੀ, ਇਹ ਤਾਂ ਵੰਡ ਕੇ ਲੈਣੀ ਚਾਹੀਦੀ, ਸਾਰੀ ਵੰਡਣੀ ਚਾਹੀਦੀ ਹੈ।
ਪੱਕਦੀ ਆ,
ਤੇ ਸਰਕਾਰਾਂ ਨੇ ਇੱਕ ਕਾਨੂੰਨ ਬਣਾਇਆ ਸਤਾਰਾਂ ਸਟੈਂਡਰਡ ਏਕੜ ਦਾ, ਤੇ ਉਹਨੂੰ ਲਾਗੂ ਕਰਨਾ ਚਾਹੀਦਾ।
ਵੀ ਆਜੋ ਉਹਦੇ ਚ ਨੁਕਸ
ਹੂੰ
ਹਰ ਇੱਕ ਨੂੰ ਜ਼ਮੀਨ ਆ ਜੇ, ਖੇਤ ਮਜ਼ਦੂਰਾਂ ਨੂੰ ਵੀ ਜ਼ਮੀਨ ਆ ਜੇ।
ਫੇਰ ਉਹ ਕੋਡੀਆਂ ਦੇ ਭਾਅ।
ਮਤਲਬ ਇਸ ਵਾਸਤੇ ਜ਼ਮੀਨ ਦੀ ਇਹ ਮੈਂ ਤਾਂ ਕਹਿੰਦਾ ਦੁਨੀਆ ਪੱਧਰ ਤੇ ਦੁਬਾਰਾ ਵੰਡ ਹੋਣ ਵਾਲੀ, ਦੁਬਾਰਾ ਵੰਡ ਹੋਊਗੀ।
ਪੂਰੇ ਦੇਸ਼ ਦੇ
ਦੁਬਾਰਾ ਵੰਡ ਹੋਊ।
ਹਾਂ,
ਅੱਛਾ ਪ੍ਰਧਾਨ ਜੀ, ਜਿਵੇਂ ਭਗਵੰਤ ਮਾਨ ਦੀ ਸਰਕਾਰ ਸੀ, ਇਹ ਕਹਿੰਦੀ ਸੀ ਕਿ ਅਸੀਂ ਕਿਸਾਨ ਪੱਖੀ ਹਾਂ, ਅਸੀਂ ਕਿਸਾਨਾਂ ਦੇ ਹੱਕ 'ਚ ਫੈਸਲੇ ਲੈਂਦੇ ਹਾਂ। ਕੀ ਲੱਗਦਾ ਫਿਰ ਜਿਹੜੇ ਫੈਸਲੇ ਕਿਸਾਨਾਂ ਦੇ ਹੱਕ 'ਚ?
ਬਿਲਕੁਲ ਕਿਸਾਨ ਪੱਖੀ ਨਹੀਂ। ਇਹਦਾ ਨਾ ਮਜ਼ਦੂਰ ਪੱਖੀ ਹੈ ਨਾ ਕਿਸਾਨ।
ਇਹਦੇ ਵਿੱਚ ਹੀ
ਇਹ ਤਾਂ ਜੋ ਕੋ ਪਹਿਲੀਆਂ ਕਰਦੀਆਂ ਉਹੀ ਇਹ ਕਰਦੇ।
ਇਹ ਦਰਜ
ਮੈਨੂੰ ਤਾਂ ਲੱਗਦਾ ਜ਼ਿਆਦਾ ਇਹਨਾਂ ਦਾ ਜ਼ੋਰ ਆ ਵੀ ਪੈਸੇ ਬਣਾ ਲਓ, ਮੁੜ ਕੇ ਆਉਣਾ ਨਹੀਂ ਆਪਾਂ,
ਖਰੜੇ ਦੇ ਵਿੱਚ ਹੀ
ਵੀ ਮੁੜ ਕੇ ਆਉਣਾ ਨਹੀਂ, ਚੱਲ ਪੰਜ ਸਾਲ ਹੀ ਆਉਣਾ, ਵੀ ਜਿੰਨਾ ਪੈਸਾ ਬਣਦਾ ਬਣਾ ਲਓ, ਪੈਸਾ ਬਣਾਉਣ ਲੱਗੇ।
ਦਾ ਵਿਸ਼ਾ
ਜਿੰਨੀ ਅੱਜ ਕਰਪਸ਼ਨ ਹੈ ਹਰ ਮਹਿਕਮੇ 'ਚ, ਇੰਨੀ ਪਹਿਲਾਂ ਕਦੇ ਨਹੀਂ।
ਦੀਆਂ ਸਰਕਾਰਾਂ, ਸੂਬੇ ਦੀਆਂ ਸਰਕਾਰਾਂ
ਰਜਿਸਟਰੀਆਂ ਨੂੰ ਕੋਲ ਬੈਠੇ ਆ ਬੰਦੇ ਇਹਨਾਂ ਦੇ ਆਮ ਪਾਰਟੀ ਦੇ, ਜਿਹੜੇ ਪੈਸੇ ਫੜਦੇ ਲੈ ਵੀ ਮੈਂ ਦੋ ਲੱਖ ਲੈਣਾ ਤਾਂ ਰਜਿਸਟਰੀ ਹੋ।
ਜਿਹੜਾ ਖਰੜਾ ਰਾਜਾਂ ਦੇ ਖੇਤੀ
ਰਜਿਸਟਰੀਆਂ ਨੂੰ ਬੈਠੇ ਆ। ਪੁਲਿਸ ਦਾ ਰੇਟ ਵੀ ਬਹੁਤ ਹਾਈ ਹੋਇਆ ਵਾ,
ਪਤਾ ਹੋਊਗਾ
ਪੁਲਿਸ ਦਾ ਰੇਟ ਬਹੁਤ ਹਾਈ ਆ। ਪੁਰਾਣੇ ਜਿੱਥੇ ਅੱਗੇ ਸੌ ਨਾਲ ਸਰਦੇ, ਹੁਣ ਹਜ਼ਾਰਾਂ ਨਾਲ ਸਰਦਾ।
ਮਹਿੰਗਾਈ ਮਹਿੰਗਾਈ ਵੱਧ ਗਈ,
ਮਹਿੰਗਾਈ ਵੱਧ ਗਈ।
ਅੱਛਾ, ਤੇ ਪ੍ਰਧਾਨ ਜੀ, ਇਹ ਲੜਾਈ ਤੁਹਾਨੂੰ ਕੀ ਲੱਗਦਾ ਇੱਥੇ ਰੁਕੂਗੀ ਜਾਂ ਇਹ ਵੱਡੀ ਲੜਾਈ ਹੋਰ ਵੱਡੀ ਬਣਨੀ ਹੈ?
ਸਾਰੀਆਂ ਏਜੰਸਾਂ ਤੇ ਉਦੋਂ ਵੀ ਇੱਕ ਸਕੱਤਰਾਂ ਦੀ ਕਮੇਟੀ ਬਣਾ ਕੇ ਉਹਦੇ ਰਾਹੀਂ ਮਾਰਿਆ।
ਇਹ ਜ਼ਮੀਨਾਂ ਦਾ ਮਾਮਲਾ ਐਡਾ ਛੋਟਾ ਨਹੀਂ ਹੈ।
ਦੇਖੋ, ਅੱਜ ਕਾਰਪੋਰੇਟ ਪੂਰਾ ਲਲਚਾਇਆ ਵਾ ਜ਼ਮੀਨ ਲੈਣ ਵਾਸਤੇ,
ਰਾਜਾਂ ਦੇ ਸਕੱਤਰ ਵੀ ਰਹੇ ਸੀ, ਕੇਂਦਰੀ ਸਕੱਤਰਾਂ ਦੀ ਕਮੇਟੀ ਵੀ ਬਣੀ ਸੀ।
ਹੂੰ
ਉਸੇ ਤਰੀਕੇ ਨਾਲ ਹੁਣ
ਉਹਨੇ ਹਰ ਹੱਥਕੰਡਾ ਵਰਤਣਾ
ਹੂੰ
ਰਾਜਾਂ ਦੇ ਖੇਤੀ ਮੰਤਰੀਆਂ ਤੇ ਕੇਂਦਰ ਦੇ ਖੇਤੀ
ਤੇ ਲੋਕਾਂ ਨੇ ਲੜਨਾ ਇਹਦੇ ਖਿਲਾਫ।
ਹੂੰ
ਮੰਤਰੀ ਸਾਂਝੀ ਕਮੇਟੀ ਰਾਹੀਂ ਇਹ ਮਰਮ ਦੀ ਗੱਲ ਲਿਖੀ ਹੈ।
ਲੋਕਾਂ ਦੀ ਲੜਾਈ ਬਿਨਾਂ ਲੋਕਾਂ ਦਾ ਸਰਨਾ ਹੀ ਨਹੀਂ ਹੈ।
ਹੂੰ
ਮਤਲਬ ਭੁੱਖਾ ਹੁੰਦਾ ਤਾਂ ਲੜੂਗਾ ਹੀ ਉਹ, ਹੋਰ ਕੀ ਕਰੂ?
ਜਾਂ ਭਾਵੇਂ ਇਹ ਕਿਹਾ ਵੀ ਰਾਜ ਸਰਕਾਰਾਂ ਇਹਨੂੰ ਮਨਜ਼ੂਰੀ ਦੇਣ, ਸਹਿਮਤੀ ਦੇਣ, ਜਿੱਥੇ ਤਾਂ ਹੁਣ ਉਹਨਾਂ ਦੀਆਂ ਆਪਦੀਆਂ ਭਾਈ ਭਰਦੀਆਂ, ਉੱਥੇ ਤਾਂ
ਇਹ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ ਲੋਕਾਂ ਦਾ। ਇਹਦੇ ਚੋਂ ਇਨਕਲਾਬ ਨਿਕਲਦੇ ਆ। ਰੂਸ ਦਾ ਇਨਕਲਾਬ ਇਸੇ ਗੱਲ 'ਚੋਂ ਹੋਇਆ ਸੀ,
ਹੂੰ
ਸਿੱਧੀ ਮਨਜ਼ੂਰੀ ਮਿਲੀ ਜਾਣੀ ਛੁਡਾਉਣ ਵਾਲੀ।
ਜਦੋਂ ਅੱਤ ਹੋ ਗਈ ਗਰੀਬੀ ਦੀ, ਦੂਜੀ ਭ੍ਰਿਸ਼ਟਾਚਾਰ ਸਿਰੇ ਦਾ, ਫਿਰ ਸਾਫ਼ ਵੀ ਹੋ ਗਿਆ।
ਤੇ ਦੂਜਿਆਂ ਤੇ ਦਬਾਅ ਪਾ ਕੇ ਉਹਨਾਂ ਦੀਆਂ ਗਰੰਟਾਂ ਰੋਕ ਕੇ
ਜਦੋਂ ਉੱਥੇ ਰੂਸੀ ਇਨਕਲਾਬ ਹੋਇਆ ਤੇ ਸਾਲਾਂ 'ਚ ਹੀ ਬਦਲਤੀ ਤਕਰੀਰ, ਤੇ ਨਹੀਂ ਤਾਂ ਰੂਸ ਵੀ ਅੱਜ ਹੰਭਿਆ ਜਿਹਾ ਮੁਲਕ ਹੁੰਦਾ।
ਉਸ ਢੰਗ ਰਾਹੀਂ ਉਹਨਾਂ ਕੋਲੋਂ ਵੀ ਮਨਜ਼ੂਰੀ ਲੈਣੀ ਆ। ਆ ਪੰਜਾਬ ਦੀ ਸਰਕਾਰ ਨੇ ਕਹਿਣ ਨੂੰ ਭਾਵੇਂ ਕਹਿਤਾ ਅਸੀਂ ਨਹੀਂ ਸਹਿਮਤੀ ਦਿੰਦੇ, ਪਰ
ਅੱਜ ਅੱਜ ਜਿਹੜਾ ਸਾਮਰਾਜੀ ਮੁਲਕ ਬਣਿਆ ਬੈਠਾ ਰੂਸ, ਉਹ ਰੂਸੀ ਕ੍ਰਾਂਤੀ ਕਰਕੇ ਹੀ ਆ।
ਬਕਾਇਦਾ ਰੱਦ ਨਹੀਂ ਕੀਤਾ ਉਹ ਖਰੜਾ ਅਸੈਂਬਲੀ ਦੀ ਮੀਟਿੰਗ ਸੱਦ ਕੇ।
ਅੱਜ ਚੀਨ ਹੈ, ਸਾਡੇ ਨਾਲ ਦੋ ਸਾਲ ਪਿੱਛੋਂ ਕਮਿਊਨਿਸਟਾਂ ਦੇ ਹੱਥ 'ਚ ਆਇਆ, ਤੇ ਅੱਜ ਚੀਨ ਅਮਰੀਕਾ ਨਾਲ ਭਿੜਨ ਤੱਕ ਚੱਲਿਆ ਗਿਆ।
ਇਹ ਵੀ ਉਹਨਾਂ ਦੀ ਹਾਂ ਚ ਹਾਂ ਰਲਾਉਣ ਵਾਲੀ ਸਾਮਰਾਜੀ ਨੀਤੀਆਂ ਨੇ। ਇਹ ਸਾਮਰਾਜੀ ਕੰਪਨੀਆਂ ਦਾ ਕਬਜ਼ਾ ਕਰਵਾਉਣਾ ਖੇਤੀ ਮੰਡੀਆਂ ਤੇ,
ਇਹ ਤੇ ਉਥਲ ਪੁਥਲਾਂ ਤਾਂ ਹੋਣਗੀਆਂ ਹੀ। ਕਾਰਪੋਰੇਟ ਦਾ ਆਪਦਾ ਜ਼ੋਰ ਲੱਗਾ ਵਾ। ਆਹ ਹੁਣ ਟਰੰਪ ਬਣਿਆ, ਉਹ ਕਹਿੰਦਾ ਆਹ ਵੀ ਮੈਂ ਲੈ ਲੈਣਾ, ਆਹ ਵੀ ਮੈਂ ਲੈ ਲੈਣਾ, ਆਹ ਵੀ ਮੈਂ ਲੈ ਲੈਣਾ, ਗ੍ਰੀਨਲੈਂਡ 'ਤੇ ਵੀ ਮੈਂ ਕਬਜ਼ਾ ਕਰ ਲੈਣਾ, ਫਲਸਤੀਨੀਆਂ ਨੂੰ ਮੈਂ ਭਜਾ ਦੇਣਾ, ਸਾਡੇ 'ਤੇ ਚੌਵੀ ਪਰਸੈਂਟ ਸਾਡੀ ਸਟੀਲ 'ਤੇ ਪੱਚੀ ਪਰਸੈਂਟ ਟੈਕਸ ਲਾ ਤਾ।
ਤੇ ਫੇਰ ਹਾਲਤ ਇਹ ਪੈਦਾ ਕਰਨੀ ਹੈ ਜਦੋਂ ਕਬਜ਼ਾ ਹੋ ਗਿਆ ਬਈ ਫਸਲਾਂ ਸਾਡੀਆਂ ਕੌਡੀਆਂ ਦੇ ਭਾਅ ਖਰੀਦ ਕੇ, ਤਰ੍ਹਾਂ ਤਰ੍ਹਾਂ ਦੇ ਨੁਕਸ ਕੱਢ ਕੇ। ਆ ਤੁਹਾਨੂੰ ਯਾਦ ਹੀ ਹੈ, ਅਜੇ ਤਾਂ ਕੰਪਨੀਆਂ ਦਾ ਕਬਜ਼ਾ ਹੋਇਆ ਨਹੀਂ, ਪਰ ਆਪਣਾ ਝੋਨਾ ਐਤਕੀ ਕਿੰਨੇ ਨੁਕਸ ਕੱਢੇ ਤੇ ਕਿੰਨੀਆਂ ਕਟੌਤੀਆਂ ਕੀਤੀਆਂ ਝੋਨੇ ਦੇ ਦਾਣਿਆਂ।
ਹੁਣ ਅਸੀਂ ਤਾਂ ਸਟੀਲ ਵੇਚ ਹੀ ਨਹੀਂ ਸਕਦੇ ਉਹਨੂੰ ਤਾਂ। ਇਹ ਤਾਂ ਸਾਡਾ ਮੂਰਖ ਪ੍ਰਧਾਨ ਮੰਤਰੀ ਹੈ ਜਿਹੜਾ ਉੱਥੇ ਤੁਰਿਆ ਫਿਰਦਾ।
ਇਹ ਬਿਨਾਂ ਖਰੜਾ ਲਾਗੂ ਕੀਤੇ ਤੋਂ ਐਡਾ ਕੁਝ ਕਰਦੇ ਆ।
ਨਹੀਂ, ਜਦੋਂ ਉਹਨੇ ਟੈਕਸ ਲਾਇਆ, ਤੂੰ ਕੀ ਲੈਣ ਗਿਆ ਉੱਥੇ?
ਜਿੱਦੇ ਖਰੜਾ ਮੰਡੀਕਰਨ ਦਾ ਲਾਗੂ ਹੋ ਗਿਆ, ਉਹਦੇ ਤਾਂ ਆਪਣੇ ਤੇ ਸਾਰਾ ਕੁਝ ਲਾਉਣਗੇ, ਆਪਣੀ ਸਰਕਾਰੀ ਖਰੀਦ ਐਮਐਸਪੀ ਠੱਪ ਕਰਨਗੇ ਤੇ ਪ੍ਰਾਈਵੇਟ ਕੰਪਨੀਆਂ ਨੂੰ, ਖਾਸ ਕਰਕੇ ਸਾਮਰਾਜੀ ਕੰਪਨੀਆਂ ਨੂੰ ਖੁੱਲੀ ਛੁੱਟੀ ਦੇਣਗੇ, ਸਾਡੀਆਂ ਉਦੋਂ ਫਸਲਾਂ ਤੇ ਕਬਜ਼ਾ ਕਰਨਗੇ।
ਨਹੀਂ, ਤੂੰ ਕਿਸੇ ਪਾਸੇ ਹੋਰ ਰਾਹ ਲੱਭ, ਚੀਨ ਨਾਲ ਲੱਭ ਲਾ, ਰੂਸ ਨਾਲ ਲੱਭ ਲਾ, ਹੋਰ ਹੋਰ ਯੂਰਪੀ ਮੁਲਕਾਂ ਨਾਲ ਲੱਭ ਲਾ। ਅਮਰੀਕਾ ਤੋਂ ਦਾਣੇ ਲੈਣੇ ਤੂੰ? ਅਮਰੀਕਾ 'ਚ ਕੀ ਲੈਣ ਗਿਆ? ਕੀ ਐਵੇਂ ਉਹਦੀਆਂ ਲੇਲੜੀਆਂ ਕੱਢਦਾ ਫਿਰਦਾ ਉਹਦੀਆਂ। ਉਹਨਾਂ ਨੇ ਸਾਡਾ ਜਹਾਜ਼ ਬੁਰੀ ਤਰ੍ਹਾਂ ਸਾਡੇ ਫੜ ਕੇ ਬੰਦੇ ਜਲੀਲ ਕਰਕੇ ਭੇਜੇ ਆ, ਪੁੱਠੀਆਂ ਹੱਥ ਕੜੀਆਂ ਲਾਈਆਂ ਉਹਨਾਂ ਦੇ, ਬੇੜੀਆਂ ਲਾ ਕੇ ਭੇਜੇ ਬੱਚੇ ਸਾਡੇ।
ਤੇ ਜਦੋਂ ਫਸਲਾਂ ਤੇ ਕਬਜ਼ਾ ਹੋ ਗਿਆ, ਮੰਡੀਆਂ ਤੇ ਕਬਜ਼ਾ ਹੋ ਗਿਆ, ਉਹ ਕੌਡੀਆਂ ਦੇ ਭਾਅ ਲੁੱਟ ਲਈਆਂ।
ਜਿਸ ਉਸ ਦੇਸ਼ ਨਾਲ ਮੈਂ ਕਹਿੰਦਾ ਸੰਬੰਧ ਤੋੜ ਦੇਣੇ ਚਾਹੀਦੇ।
ਕਰਜ਼ੇ ਤਾਂ ਅੱਗੇ ਹੀ ਬਥੇਰੇ ਆ ਨਵੀਆਂ ਆਰਥਿਕ ਨੀਤੀਆਂ ਨੇ, ਡਬਲਯੂਟੀਓ ਦੀਆਂ
ਜਿਹੜਾ ਇਹੋ ਜਿਹਾ ਦੇਸ਼ ਹੈ ਉਹਦੇ ਨਾਲ ਸੰਬੰਧ ਤੋੜ ਦੇਣੇ ਚਾਹੀਦੇ।
ਬਿਲਕੁਲ।
ਸਾਮਰਾਜੀ ਨੀਤੀਆਂ ਨੇ,
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਹਾਂਜੀ, ਮੈਂ ਮੇਰੇ ਲਈ ਵੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਕਰਜ਼ੇ ਤਾਂ ਅੱਗੇ ਹੀ ਇੰਨੇ ਜ਼ਿਆਦਾ ਚਾੜ੍ਹ ਤੇ ਕਿਸਾਨਾਂ ਮਜ਼ਦੂਰਾਂ ਤੇ।